ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਨੂੰ ਲਾਈਕ ਜ਼ਰੂਰ ਕਰਿਓ। ਬਹੁਤ ਪੁਰਾਣੀ ਹੈ। ਮੈਂ ਉਸ ਸਮੇਂ 9ਵੀਂ 10ਵੀਂ ਵਿੱਚ ਪੜ੍ਹਦੀ ਸੀ। ਮੈਂ ਤੇ ਮੇਰੀ ਭੈਣ ਦੀਪ ਬਾਜ਼ਾਰ ਤੋਂ ਵਾਪਸ ਆ ਰਹੀਆਂ ਸੀ। ਰੇਲਵੇ ਲਾਈਨਾਂ ਪਾਰ ਕਰਦਿਆਂ ਮੁਲਤਾਨੀ ਪੁਲ ਦੇ ਹੇਠਾਂ ਦੀ ਲਾਈਨ ਟੱਪਣ ਵੇਲੇ ਇੱਕ ਮੁਸਾਫਰ ਗੱਡੀ ਬੜੀ ਤੇਜ਼ੀ ਨਾਲ ਲੰਘ ਰਹੀ ਸੀ। ਸਾਰੇ ਲੋਕ ਗੱਡੀ ਲੰਘਣ ਦਾ ਇੰਤਜ਼ਾਰ ਕਰਦੇ ਸਨ। ਇੰਨੇ ਵਿੱਚ ਇੱਕ ਗਾਂ ਤੇਜ਼ੀ ਨਾਲ ਉੱਥੇ ਆਈ ਤੇ ਭੀੜ ਨੂੰ ਚੀਰਦਿਆਂ ਰੇਲ ਗੱਡੀ ਵੱਲ ਤੇਜ਼ੀ ਨਾਲ ਵਧ ਰਹੀ ਸੀ। ਉੱਥੇ ਖੜ੍ਹੇ ਸਭ ਲੋਕਾਂ ਨੂੰ ਲੱਗ ਰਿਹਾ ਸੀ ਕਿ ਖਾਲੀ ਹੱਥ ਖੜ੍ਹੇ ਗਾਂ ਨੂੰ ਉੱਧਰ ਵੱਲ ਜਾਂਦਿਆਂ ਕਿਵੇਂ ਰੋਕਿਆ ਜਾਵੇ। ਹਰ ਖੜ੍ਹੇ ਇਨਸਾਨ ਦੇ ਮੱਥੇ ਗਾਂ ਤੋਂ ਡਰਦਿਆਂ ਤੇ ਉਸ ਦੇ ਰੇਲ ਦੇ ਥੱਲੇ ਆਉਣ ਦੀ ਚਿੰਤਾ ਸਾਫ਼ ਦਿਖਾਈ ਦੇ ਰਹੀ ਸੀ। ਉਸ ਸਮੇਂ ਮੇਰੇ ਮਨ ਵਿੱਚ ਪਤਾ ਨਹੀਂ ਕੀ ਆਇਆ ਕਿ ਮੈਂ ਹੱਥ ਵਿੱਚ ਫੜੀ ਦਰਜਨ ਕੇਲਿਆਂ ਵਿੱਚੋਂ ਇੱਕ ਕੇਲਾ ਤੋੜ ਕੇ ਉਸ ਗਾਂ ਨੂੰ ਖੁਆਉਣਾ ਸ਼ੁਰੂ ਕੀਤਾ। ਰੇਲ ਗੱਡੀ ਲੰਘਦਿਆਂ ਲੰਘਦਿਆਂ ਮੈਂ ਗਾਂ ਨੂੰ ਵਾਰੋ-ਵਾਰੀ ਪੰਜ ਕੇਲੇ ਖਵਾ ਦਿੱਤੇ। ਇਸ ਤਰ੍ਹਾਂ ਮੈਨੂੰ ਕਰਦਿਆਂ ਆਪ ਵੀ ਨਹੀਂ ਪਤਾ ਲੱਗਿਆ ਕਿ ਇਹ ਕੰਮ ਮੈਂ ਉਸ ਸਮੇਂ ਕਿਵੇਂ ਕਰ ਲਿਆ। ਜਿਸ ਗਾਂ ਤੋਂ ਮੈਂ ਬਹੁਤ ਡਰ ਰਹੀ ਸੀ, ਉੱਥੇ ਖੜ੍ਹੀ ਸਾਰੀ ਭੀੜ ਨਾਲ ਡਰ ਰਹੀ ਸੀ ਤੇ ਇਹ ਸੋਚ ਰਹੀ ਸੀ ਕਿ ਗਾਂ ਹੁਣੇ ਹੀ ਗੱਡੀ ਥੱਲੇ ਸਿਰ ਦੇ ਲਹੂ ਲੁਹਾਨ ਹੋ ਜਾਵੇਗੀ, ਪਰ ਬੇਵੱਸ ਸੀ। ਰੇਲ ਗੱਡੀ ਲੰਘਣ ਬਾਅਦ ਗਾਂ ਨੂੰ ਸਲਾਮਤ ਦੇਖ ਸਭ ਹੈਰਾਨ ਸਨ ਤੇ ਖੁਸ਼ ਵੀ। ਸਾਰੇ ਮੇਰੇ ਵੱਲ ਮਾਣ ਨਾਲ ਦੇਖ ਰਹੇ ਸਨ। ਕਈ ਵਾਰ ਜ਼ਿੰਦਗੀ ਵਿੱਚ ਕੁਝ ਘਟਨਾਵਾਂ ਬੜੀ ਤੇਜ਼ੀ ਨਾਲ ਵਾਪਰ ਜਾਂਦੀਆਂ ਹਨ। ਉਹਨਾਂ ਬਾਰੇ ਸਾਨੂੰ ਕਦੇ ਕਿਸੇ ਨੇ ਸਿਖਲਾਈ ਨਹੀਂ ਦਿੱਤੀ ਹੁੰਦੀ ਤੇ ਨਾ ਹੀ ਅਸੀਂ ਕਦੇ ਅਜਿਹਾ ਕਰਨ ਬਾਰੇ ਸੋਚਦੇ ਹਾਂ, ਪਰ ਕੁਦਰਤ ਆਪ ਹੀ ਇਹੋ ਜਿਹੇ ਕੰਮ ਸਾਡੇ ਕੋਲੋਂ ਕਰਵਾ ਲੈਂਦੀ ਹੈ। ਇਸੇ ਤਰ੍ਹਾਂ ਹੀ ਇੱਕ ਹੋਰ ਘਟਨਾ ਮੇਰੀ ਜ਼ਿੰਦਗੀ ਵਿੱਚ ਵਾਪਰੀ। ਮੈਂ ਠੰਡੀ ਸੜਕ ਰਾਹੀਂ ਬੱਸ ਸਟੈਂਡ ਜਾ ਰਹੀ ਸੀ, ਜਿੱਥੇ ਬਰਨਾਲੇ ਜਾਣ ਲਈ ਮੇਰੀ ਭੈਣ ਚਰਨਜੀਤ ਕੋਟਕਪੂਰੇ ਤੋਂ ਆ ਕੇ ਮੇਰਾ ਇੰਤਜ਼ਾਰ ਕਰ ਰਹੀ ਸੀ। ਰਸਤੇ ਵਿੱਚ ਇੱਕ ਕਾਰ ਇੱਕ ਮੋਟਰਸਾਈਕਲ ਦੇ ਵਿੱਚ ਵੱਜੀ ਤੇ ਉਹ ਆਦਮੀ, ਉਸ ਦਾ ਬੈਗ ਸੜਕ ਤੇ ਡਿੱਗ ਪਿਆ। ਮੈਂ ਆਪਣੀ ਐਕਟਿਵਾ, ਜਿਸ ਦੇ ਅੱਗੇ ਮੇਰਾ ਪਰਸ ਵੀ ਪਿਆ ਸੀ, ਸੜਕ ਦੇ ਕਿਨਾਰੇ ਸਟਾਰਟ ਹੀ ਖੜ੍ਹੀ ਛੱਡਦਿਆਂ ਉਸ ਆਦਮੀ ਵੱਲ ਵਧੀ ਜੋ ਡਿੱਗ ਚੁੱਕਿਆ ਸੀ। ਮੈਂ ਹਮਦਰਦੀ ਜ਼ਾਹਰ ਕਰਦਿਆਂ ਪੁੱਛ ਰਹੀ ਸੀ, "ਵੀਰ ਜੀ, ਕਿਤੇ ਸੱਟ ਤਾਂ ਨਹੀਂ ਵੱਜੀ?" ਉਹਨਾਂ ਮੇਰੀ ਗੱਲ ਸੁਣੇ ਬਿਨਾਂ ਗਾਲ੍ਹਾਂ ਕੱਢਦਿਆਂ ਸੜਕ 'ਤੇ ਪਈ ਅੱਧੀ ਇੱਟ ਚੁੱਕੀ ਅਤੇ ਕਾਰ ਵਾਲੇ ਮਾਸੂਮ ਜਿਹੇ ਮੁੰਡੇ ਦੇ ਮਾਰਨ ਲੱਗਾ, ਜੋ ਥਰ-ਥਰ ਕੰਬਦਾ, ਹੱਥ ਜੋੜਦਾ ਤਰਲੇ ਮਿੰਨਤਾਂ ਕਰ ਰਿਹਾ ਸੀ। ਪਰ ਉਹ ਸ਼ਖਸ ਹੱਥ ਵਿੱਚ ਇੱਟ ਫੜ ਕਾਰ 'ਤੇ ਜ਼ੋਰ-ਜ਼ੋਰ ਨਾਲ ਮਾਰਨ ਹੀ ਲੱਗਿਆ ਸੀ। ਮੈਨੂੰ ਪਤਾ ਨਹੀਂ ਕੀ ਹੋਇਆ, ਮੈਂ ਉਸ ਸ਼ਖਸ ਦੀਆਂ ਦੋਨੋਂ ਬਾਹਾਂ ਫੜ ਉਸ ਦੇ ਅੱਗੇ ਹੋ ਕੇ ਉਸ ਲੜਕੇ ਲਈ, ਜੋ ਕਾਰ ਵਿੱਚ ਬੈਠਾ ਮਿੰਨਤਾਂ ਕਰ ਰਿਹਾ ਸੀ, ਉਸ 'ਤੇ ਰਹਿਮ ਕਰਨ ਲਈ ਕਹਿ ਰਹੀ ਸੀ। ਮੈਂ ਇਸ ਤਰ੍ਹਾਂ ਮਿੰਨਤਾਂ ਕਰ ਰਹੀ ਸੀ ਜਿਵੇਂ ਮੈਂ ਹੀ ਅਪਰਾਧੀ ਹੋਵਾਂ ਤੇ ਕਹਿ ਰਹੀ ਹੋਵਾਂ, "ਵੀਰ ਜੀ, ਮਾਫ਼ ਕਰ ਦੇਵੋ, ਗਲਤੀ ਤਾਂ ਕਿਸੇ ਤੋਂ ਵੀ ਹੋ ਸਕਦੀ ਹੈ। ਨਾ ਵੀਰੇ, ਐਵੇਂ ਨਾ ਕਰੋ, ਦੇਖ ਉਹ ਮੇਰੀਆਂ ਕਿਵੇਂ ਮਿੰਨਤਾਂ ਕਰ ਰਿਹਾ।" ਮੇਰੀਆਂ ਮਿੰਨਤਾਂ ਕਰਦਿਆਂ ਉੱਥੇ ਦੇਖਦਿਆਂ ਦੇਖਦਿਆਂ ਕਾਫੀ ਇਕੱਠ ਹੋ ਗਿਆ। ਭੀੜ ਵਿੱਚ ਖੜ੍ਹੇ ਲੋਕ ਸਮਝ ਰਹੇ ਸਨ ਕਿ ਉਹ ਮੇਰੇ ਨਾਲ ਲੜ ਰਿਹਾ ਤੇ ਕਾਰ ਵਾਲਾ ਹਟਾ ਰਿਹਾ। ਮੈਂ ਉੱਥੇ ਖੜ੍ਹੀ ਭੀੜ ਨੂੰ ਕਿਹਾ, "ਇਹ ਮੇਰੇ ਨਾਲ ਨਹੀਂ ਲੜ ਰਿਹਾ, ਕਾਰ ਵਾਲੇ ਨਾਲ ਲੜ ਰਿਹਾ, ਕਾਰ ਵਾਲੇ ਨੂੰ ਕੁੱਟ ਰਿਹਾ। ਤੁਸੀਂ ਵੀ ਇਹਨੂੰ ਕਹੋ ਉਸ ਗਲਤੀ ਮੰਨਦੇ ਇਨਸਾਨ ਨੂੰ ਮਾਫ਼ ਕਰ ਦੇਵੇ।" ਮੇਰੀ ਗੱਲ ਸੁਣ ਉੱਥੇ ਖੜ੍ਹੇ ਲੋਕ ਵੀ ਉਸ ਨੂੰ ਸਮਝਾਉਣ ਲੱਗੇ ਕਿ ਕੋਈ ਨਹੀਂ, ਜਾਣ ਬੁੱਝ ਕੇ ਗਲਤੀ ਕਰਦਾ। ਜਦੋਂ ਮੈਨੂੰ ਉਸ ਦਾ ਗੁੱਸਾ ਸ਼ਾਂਤ ਹੁੰਦਾ ਦਿਸਿਆ ਤੇ ਲੱਗਾ ਹੁਣ ਉਹ ਉਸ ਮੁੰਡੇ ਨੂੰ ਨਹੀਂ ਕੁੱਟਦਾ, ਕਾਰ ਵਾਲੇ ਨੂੰ ਫਿਰ ਜਾ ਕੇ ਆਪਣੀ ਐਕਟਿਵਾ, ਜੋ ਬੰਦ ਹੀ ਨਹੀਂ ਸੀ ਕੀਤੀ, ਸਟਾਰਟ ਖੜ੍ਹੀ ਸੀ, ਉਸ ਦੇ ਅੱਗੇ ਪਰਸ ਪਿਆ ਸੀ, ਜੋ ਆਸਾਨੀ ਨਾਲ ਕੋਈ ਚੁੱਕ ਕੇ ਲਿਜਾ ਸਕਦਾ ਸੀ। ਯਾਦ ਆਇਆ ਮੈਨੂੰ ਬਾਅਦ ਵਿੱਚ ਆਪਣੀ ਇਸ ਮੂਰਖਤਾ ਤੇ ਹਾਸਾ ਵੀ ਆਇਆ, ਮਾਣ ਵੀ ਮਹਿਸੂਸ ਹੋਇਆ ਕਿ ਮੈਂ ਕਾਰ ਵਾਲੇ ਮੁੰਡੇ ਨੂੰ ਕੁੱਟ ਤੋਂ ਬਚਾ ਲਿਆ। ਪਰ ਜਿਸ ਢੰਗ ਨਾਲ ਮੈਂ ਗੁੱਸੇ ਭਰੇ ਆਦਮੀ ਦੀਆਂ ਦੋਵੇਂ ਬਾਹਾਂ ਫੜ ਕੇ ਸੜਕ ਤੇ ਖੜ੍ਹੀ ਸੀ, ਉਸ ਸੀਨ ਨੂੰ ਯਾਦ ਕਰਦਿਆਂ ਬੜਾ ਹਾਸਾ ਆਉਂਦਾ। ਇਹ ਸਭ ਕੁਦਰਤ ਹੀ ਕਰਵਾ ਦਿੰਦੀ ਹੈ, ਕੋਈ ਕਿਸੇ ਨੂੰ ਨਹੀਂ ਬਚਾ ਸਕਦਾ। ਮੈਂ ਸੁਭਾਅ ਵਜੋਂ ਸ਼ਾਂਤ ਤੇ ਡਰਾਕਲ ਹੀ ਹਾਂ। ਛੇਤੀ ਕਿਸੇ ਨਾਲ ਬਹਿਸ ਜਾਂ ਲੜਾਈ ਨਹੀਂ ਕਰਦੀ, ਜਿੱਥੋਂ ਤੱਕ ਹੋ ਸਕੇ ਨਿਮਰਤਾ ਨਾਲ ਚੱਲਦੀ ਹਾਂ। ਪਰ ਉਸ ਦਿਨ ਇਹ ਦਲੇਰੀ ਤੇ ਜੋਸ਼ ਕਿੱਥੋਂ ਆਇਆ, ਪਤਾ ਨਹੀਂ। ਕੁਝ ਕੰਮ ਪਰਮਾਤਮਾ ਆਪੇ ਹੀ ਕਰਵਾ ਲੈਂਦਾ, ਇਨਸਾਨ ਉਸ ਦੇ ਹੱਥਾਂ ਵਿੱਚ ਕਠਪੁਤਲੀ ਵਾਂਗ ਹੈ। ਜੇ ਪਰਮਾਤਮਾ ਚਾਹੇ ਪਿੰਗਲੇ ਵੀ ਪਰਬਤਾਂ ਉੱਤੇ ਚੜ੍ਹ ਜਾਂਦੇ ਆ, ਭਿਖਾਰੀ ਵੀ ਰਾਜ ਕਰ ਲੈਂਦੇ ਆ। ਜਿਵੇਂ ਗੁਰਬਾਣੀ ਵਿੱਚ ਕਹਿੰਦੇ ਹਨ, ਕਰੇ ਕਰਾਵੇ ਆਪੇ ਆਪ, ਮਾਣਸ ਕੇ ਕੁਛ ਨਹੀਂ ਹਾਥ। ਧੰਨਵਾਦ।